ਸਤਿ ਸ਼੍ਰੀ ਅਕਾਲ ਜੀ, ਨਵੀਂ ਸਵੇਰ ਦੇ ਨਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਆਪਾਂ ਕਰਾਂਗੇ ਆਪਣੇ ਕੰਮ ਕਾਰ ਡਨ। ਅੱਜ ਆਪਾਂ ਜਾਣਾ ਸੀ ਸਾਂਝ ਦੇ ਬਰਥਡੇ ਤੇ।
Hello, good morning. ਅੱਜ ਕੀ ਆ? ਅੱਜ ਕਿੱਥੇ ਜਾਣਾ ਹੈ? ਪ੍ਰਭਰੀਤ, ਕਿੱਥੇ ਚੱਲੇ ਆ?
ਸੀਸਾਂ ਦੇ ਬਰਥਡੇ ਤੇ।
ਜੀ ਤੂੰ ਜਾਣਾ ਕਿ ਨਹੀਂ? ਆ ਜੂੜੀ ਕਿੱਧਰ ਨੂੰ ਚੱਲੀ ਆ? ਅਜੀਤ ਸਿੰਘ, ਤੁਸੀਂ ਜਾਣਾ ਨਾਲ? ਮੈਂ ਕਿਹਾ ਤੂੰ ਨਾਲ ਜਾਣਾ।
ਮੈਂ ਵੀ ਜਾਣਾ।
ਅੱਛਾ, ਚਲੋ ਰੈਡੀ ਹੋ ਜਾਓ ਫਿਰ ਫਟਾਫਟ।
ਹੁਣ ਆਪਾਂ ਹੋਵਾਂਗੇ ਰੈਡੀ, ਸੂਟ ਵਗੈਰਾ ਪਾ ਲਿਆ ਤੇ ਫਟਾਫਟ ਰੈਡੀ ਹੋ ਕੇ ਤੇ ਚੱਲਦੇ ਆਂ ਬਰਥਡੇ ਪਾਰਟੀ ਲਈ। ਲਓ ਜੀ, ਇੱਥੇ ਆਪਾਂ ਹੋ ਗਏ ਰੈਡੀ। ਇਹ ਆਪਣੀ ਫੁੱਲ ਲੁੱਕ, ਔਰਗੈਂਜ਼ਾ ਦੁਪੱਟਾ, ਲੇਲਨ ਤੇ ਪਿਓਰ ਕਾਟਨ ਦੀ ਪੈਂਟ। ਆ ਸਰਦਾਰ ਸਾਹਿਬ ਦੇ ਦੇਖ ਲਓ ਕੰਮ। ਲਓ ਜੀ, ਝੂਟੇ ਮਾਟੇ ਹੋ ਰਹੇ ਆ, ਬੜੇ ਐਕਸਾਈਟਿਡ ਆ ਬਰਥਡੇ ਦੇ ਲਈ। ਮੀਂਹ ਤੇ ਹਨੇਰੀ ਰੋਜ਼ ਹੀ ਆ ਜਾਂਦਾ ਤੇ ਕਾਰ ਪੂਰੀ ਗੰਦੀ ਹੋ ਜਾਂਦੀ ਆ ਮਿੱਟੀ ਪੈ ਕੇ ਉੱਪਰ ਥੋੜ੍ਹੇ ਬਹੁਤਾ ਮੀਂਹ ਪੈਣ ਨਾਲ। ਤੇ ਸਾਹਿਬ ਨੇ ਮਾਰਿਆ ਕਾਰ ਤੇ ਪਾਣੀ ਤੇ ਆਪਾਂ ਹੁਣ ਚੱਲਦੇ ਆ।
ਪਹਿਲੋ ਬਾਏ ਕਰ, ਹੱਥ ਨਾਲ, ਹੱਥ ਨਾਲ ਕਰ ਪਹਿਲੋ, ਪਹਿਲੋ ਹੱਥ ਨਾਲ ਬਾਏ ਕਰ। ਫਲਾਈਂਗ ਕਿਸ ਵੀ ਕਰ ਦੇ।
ਇਹਨਾਂ ਦਿਨਾਂ 'ਚ ਕਾਫੀ ਗਰਮੀ ਹੁੰਦੀ। ਗਰਮੀ ਤਾਂ ਹੁਣ ਵੀ ਬਹੁਤ ਆ, ਪਰ ਡੇਲੀ ਮੀਂਹ ਤੇ ਠੰਡੀ ਹਵਾ ਚੱਲ ਪੈਂਦੀ ਸ਼ਾਮ ਨੂੰ ਤੇ ਕਾਫੀ ਜ਼ਿਆਦਾ ਫਰਕ ਆ, ਪਰ ਦੁਪਹਿਰ ਨੂੰ ਬਹੁਤ ਜ਼ਿਆਦਾ ਗਰਮੀ ਹੁੰਦੀ ਆ।
ਤੇ ਸਾਂਝ ਛੇ ਜਦੋਂ ਆਇਆ ਉਦੋਂ ਖੋ ਕੱਢਣੀ ਆ।
ਜਦੋਂ ਛੇ ਆਏ ਉਦੋਂ ਗਲਤ ਆਉਂਦੀ ਆ। ਨਹੀਂ, ਚੱਲ ਓਏ ਅਜੀਤ ਦੀ।
ਇਹ ਬੜਾ ਖਰਾਬ ਆ।
ਮੈਂ ਤੇ ਆਹ ਆ ਗਏ ਛੇ।
ਉਹਨੇ ਸਿੱਟੀ ਉਸ ਹਿਸਾਬ ਨਾਲ ਆ ਅਗਲੇ ਨੇ।
ਇੱਥੇ ਇੱਥੇ
ਇੱਕ ਗੱਲ ਕਮਾ ਨਹੀਂ, ਮੈਨੂੰ ਖੇਡਣੀ ਆਉਂਦੀ ਆ, ਸਿਖਾਇਓ ਇਹਨਾਂ ਨੂੰ।
ਚੱਲ। ਉਹ ਉਹ ਗੇਮ ਪਾ ਗਿਆ ਉਹ। ਨਹੀਂ ਨਹੀਂ, ਉਹਦੀ ਵਾਰੀ ਆ ਜੇ, ਕਿਉਂਕਿ ਉਹ ਛੇ ਆ ਗਿਆ ਨਾ, ਦੁਬਾਰੇ ਵਾਰੀ ਆਉਂਦੀ ਹੈ।
ਜਦੋਂ ਤੇ ਛੇ ਆਉਣਾ ਫਿਰ ਦੁਬਾਰਾ ਬਾਰੀ ਆਉਣੀ।
ਮੈਂ ਤੇਰੇ ਚਪੇੜ ਮਾਰਨੀ ਬੰਦਿਆਂ ਵਾਂਗੂ ਸੱਟ ਛੇ ਕੱਢ ਕੇ ਸਾਲਾ ਸੱਟ ਦਿੰਦਾ। ਸੈੱਟ ਆ ਛੇ ਏਦਾਂ ਕਰਕੇ, ਏਦਾਂ ਕਰਕੇ ਸਾਲਾ ਉੱਤੇ ਛੇ ਲਿਆ ਕੇ ਸੱਟ ਦਿੰਦਾ, ਏਦਾਂ ਕਰਕੇ ਸੱਟ।
ਇਹ ਬੜਾ ਖਰਾਬ ਆ।
ਚੱਲ।
ਦੇਖਿਓ ਦੇਖਿਓ ਭਾਜੀ, ਭਾਈ ਸਤਿ ਸ਼੍ਰੀ ਅਕਾਲ।
ਆਹ ਗਲਤ ਗੱਲ ਆ ਆ।
ਇੱਕ ਚੱਲ ਚੱਲ ਭਾਜੀ ਕਿੱਥੇ?
ਪ੍ਰਭ, ਸਤਿ ਸ੍ਰੀ ਅਕਾਲ ਬੁਲਾਓ ਉਧਰ।
ਨਹੀਂ ਨਹੀਂ, ਬਾਰੀ ਸਾਂਝ ਦੀ ਹੈ। ਚੱਲ ਸਾਂਝ।
ਸੀ ਸੀ ਤੇ ਅਚਾਨਕ ਫਿਰ ਕਵਾਂ।
ਅਸੀਂ ਦੀ ਨਿਬੜ ਗਈ ਗੱਲ। ਓ ਓ ਚੱਲ ਜੀਤੇ, ਤੇਰੀ ਵਾਰੀ ਓਏ।
ਦੇਖੀ ਹੁਣ ਜੀਤ। ਜੀਤ।
ਨਹੀਂ ਖਾਣਗੇ ਹਜੇ।
ਆ ਤੁਸੀਂ ਅਜੀਤ ਸਿੰਘ ਦੀਆਂ ਸ਼ੈਤਾਨੀਆਂ ਦੇਖੀਆਂ ਤੇ ਇਹ ਗੇਮ ਖੇਡਦੇ ਆ ਤੇ ਬੜਾ ਰੌਲਾ ਪਾਉਂਦੇ ਆ ਦੋਨੋਂ ਜਾਣੇ ਘਰੇ ਵੀ। ਲਵ ਖੇਡਦੀ ਆ ਇਹਨਾਂ ਦੇ ਨਾਲ ਤੇ ਗੇਮ। ਇਹ ਸਾਂਝ ਦਾ ਬਰਥਡੇ ਗਿਫਟ ਸੀਗਾ ਤੇ ਅਸੀਸ ਨੂੰ ਆਪਾਂ ਬੋਰਡ ਪਹਿਲਾਂ ਹੀ ਦੇ ਦਿੱਤਾ ਸੀ ਤੇ ਬਾਅਦ 'ਚ ਕੱਟਿਆ ਕੇਕ ਤੇ ਕੀਤਾ ਬਰਥਡੇ ਸੈਲੀਬ੍ਰੇਟ। ਇਹ ਟਵਿਨ ਨੇ ਦੋਨੋਂ ਹੀ ਤੇ ਇਹਨਾਂ ਦਾ ਇਕੱਠਾ ਹੀ ਬਰਥਡੇ ਹੁੰਦਾ ਦੋਨਾਂ ਦਾ। ਤੇ ਲਓ ਜੀ, ਕੇਕ ਬੜਾ ਸਵਾਦ ਸੀ, ਮੈਂਗੋ ਫਲੇਵਰ। ਇਹ ਤੋਂ ਬਾਅਦ ਜਾਣਾ ਆਪਾਂ ਲੁਧਿਆਣੇ। ਬੱਚਿਆਂ ਨੇ ਖਾਧਾ ਪੀਤਾ, ਇੰਜੋਏ ਕੀਤਾ ਕਾਫੀ ਤੇ ਫਿਰ ਆਪਾਂ ਲੁਧਿਆਣੇ ਪਹੁੰਚੇ। ਇਹ ਆਪਾਂ ਗਏ ਹਾਂ ਜੀ ਘੰਟਾ ਘਰ ਗੁੜ ਮੰਡੀ ਜਾਣਾ ਤੇ ਇੱਥੇ ਇੰਨਾ ਜ਼ਿਆਦਾ ਰਸ਼। ਗੱਡੀ ਅਸੀਂ ਕੀਤੀ ਪਾਰਕ ਕਿਉਂਕਿ ਗੁੜ ਮੰਡੀ ਦੇ ਵਿੱਚ ਕਾਰਾਂ ਨਹੀਂ ਜਾਂਦੀਆਂ। ਤੇ ਉੱਥੋਂ ਅਸੀਂ ਲਿਆ ਆਟੋ ਤੇ ਆਟੋ ਵਾਲਾ ਸਾਨੂੰ ਲੈ ਕੇ ਗਿਆ। ਇਹ ਆਪਾਂ ਚੱਲੇ ਹਾਂ ਜੀ ਇੱਕ ਇੱਥੇ ਮੰਦਰ ਆ, ਜਿਵੇਂ ਕਿਸੇ ਦੇ ਦੰਦ ਦਾੜ੍ਹ ਦੇ ਵਿੱਚ ਕੀੜਾ ਹੋਵੇ। ਇਸ ਬੱਚਿਆਂ ਦੇ ਸਕੂਲ ਆਏ ਸੀ ਦੰਦਾਂ ਦੇ ਚੈੱਕਅਪ ਦੇ ਲਈ ਤੇ ਉਹਨਾਂ ਨੇ ਦੱਸਿਆ ਕਿ ਅਜੀਤ ਦੇ ਦੰਦ 'ਚ ਹਲਕੀ ਜਿਹੀ ਕੈਵਿਟੀ ਸਟਾਰਟ ਆ ਤੇ ਆਪਾਂ ਇਹਦਾ ਕੋਈ ਹੋਰ ਹਾਲੇ ਟਰੀਟਮੈਂਟ ਕਰਵਾਇਆ ਨਹੀਂ ਤੇ ਇਹ ਆਪਾਂ ਦੇਖਿਆ ਸੀਗਾ ਤੇ ਕਈਆਂ ਨੇ ਦੱਸਿਆ ਵੀ ਸੀ। ਤੇ ਇਹ ਠਾਕ ਦਿੰਦੇ ਆ ਇੱਥੇ, ਜਿੰਨੇ ਸਾਲ ਤੁਹਾਨੂੰ ਇਹਨਾਂ ਨੇ ਪੁੱਛਣਾ ਕਿੰਨੇ ਸਾਲ ਲਈ ਠਾਕਣਾ, ਉਨੇ ਸਾਲ ਲਈ ਇਹਨਾਂ ਨੇ ਇਹ ਚੀਜ਼ ਨੂੰ ਠਾਕ ਦੇਣਾ ਤੇ ਇਹ ਵਧਣੀ ਨਹੀਂ। ਜਿੰਨੀ ਵੀ ਹੈਗੀ ਆ, ਜਿੱਥੇ ਵੀ ਹੈ, ਇਹਨੇ ਉੱਥੇ ਰੁਕ ਜਾਣਾ ਉਨੇ ਸਾਲ ਲਈ। ਪੰਜਾਹ ਸਾਲ ਤੋਂ ਥੱਲੇ ਥੱਲੇ ਦੱਸਣਾ ਹੁੰਦਾ। ਤੇ ਇਹ ਆਪਾਂ ਦਾੜ ਟਕਾ ਲਈ ਆ, ਪ੍ਰਭ ਦੀ ਵੀ ਤੇ ਅਜੀਤ ਦੀ ਵੀ। ਤੇ ਜੇ ਕਿਸੇ ਨੂੰ ਇਹਦੇ ਐਡਰੈਸ ਬਾਰੇ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਕਰਿਓ, ਆਪਾਂ ਤੁਹਾਨੂੰ ਦੱਸ ਦੇਵਾਂਗੇ। ਤੇ ਇਹਨਾਂ ਨੇ ਰਾਈਡ ਕੀਤੀ ਇੰਜੋਏ। ਪਹਿਲੀ ਵਾਰ ਬੈਠਾ ਅਜੀਤ ਸਿੰਘ ਆਟੋ ਰਿਕਸ਼ੇ 'ਚ, ਪ੍ਰਭ ਤਾਂ ਸ਼ਾਇਦ ਬੈਠੀ ਹੋਣੀ ਆ। ਤੇ ਕਹਿੰਦੇ ਮਜ਼ਾ ਬੜਾ ਆਇਆ ਪਰ ਰਸ਼ ਬਹੁਤ ਜ਼ਿਆਦਾ ਆ। ਤੇ ਬਾਅਦ 'ਚ ਅਸੀਂ ਆ ਗਏ ਵਾਪਸ ਘਰੇ ਚੱਲਾਂਗੇ ਤੇ ਰਸਤੇ 'ਚ ਆਪਾਂ ਰੁਕਣਾ ਪੌਂਦੜੀ। ਤੇ ਮਨਪ੍ਰੀਤ ਹੁਣੀ ਵੀ ਆ ਗਏ ਖੇਤ ਹੀ, ਆਪਾਂ ਫਾਰਮ 'ਤੇ ਹੀ ਰੁਕਾਂਗੇ, ਦੇਖਦੇ ਹਾਂ ਕੋਈ ਸਬਜ਼ੀ ਵਗੈਰਾ ਹੋਈ ਤਾਂ ਲੈ ਕੇ ਚੱਲਾਂਗੇ। ਇਹਨਾਂ ਨੇ ਬਾਗ ਵਿੱਚ ਕਾਫੀ ਜ਼ਿਆਦਾ ਲਾਈਆਂ ਹੋਈਆਂ ਨੇ। ਤੇ ਲਓ ਜੀ, ਆਪਾਂ ਨਾਲੇ ਮਿਲਾਂਗੇ ਵੀਰ ਪ੍ਰਤਾਪ ਹੁਣਾਂ ਨੂੰ, ਮਨਪ੍ਰੀਤ ਨੂੰ, ਰਬਾਬ ਨੂੰ ਤੇ ਨਾਲੇ ਦੇਖਦੇ ਹਾਂ ਸਬਜ਼ੀ ਭਾਜੀ। ਇਹ ਆ ਸਾਹਮਣੇ ਡਰੈਗਨ ਫਰੂਟ। ਇੱਧਰ ਦੇਖੋ ਅਜੀਤ ਸਿੰਘ ਤੇ ਉੱਧਰੋਂ ਵੀਰ ਪ੍ਰਤਾਪ ਸਿੰਘ ਭੱਜੇ ਜਾ ਰਹੇ ਨੇ ਮਿਲਣ ਲਈ। ਐਕਸਾਈਟਮੈਂਟ ਪੂਰੀ ਆ। ਇਹ ਡਰੈਗਨ ਫਰੂਟ ਆ ਤੇ ਇਹਦੇ ਉੱਤੇ ਹੁਣ ਮੁਲਤਾਨੀ ਮਿੱਟੀ ਦੀ ਸਪਰੇਅ ਹੋਈ ਆ ਠੰਡਾ ਰਹਿਣ ਲਈ ਇਹਨੂੰ। ਤੇ ਇੱਧਰ ਹੈਗੀਆਂ ਜੀ ਨਾਖਾਂ ਤੇ ਅੰਬ ਤੇ ਅਜੀਤ ਸਿੰਘ ਭੱਜੇ ਜਾਂਦੇ ਹੋਏ ਤੇ ਉਹ ਸਾਹਮਣੇ ਅਮਰੂਦ।
ਲਓ ਜੀ, ਆਪਾਂ ਹੁਣ ਤੋੜੀਆਂ ਹਰੀਆਂ ਮਿਰਚਾਂ ਲੱਗੀਆਂ ਹੋਈਆਂ ਸੀ ਕਾਫੀ ਉਹ, ਤੇ ਥੋੜ੍ਹੇ ਜਿਹੇ ਟਮਾਟਰ ਤੇ ਕੱਦੂ, ਤੇ ਬਾਕੀ ਸਬਜ਼ੀ ਭਾਜੀ ਕੋਈ ਹੈ ਨਹੀਂ ਸੀਗੀ। ਤੇ ਇਹਦੇ ਨਾਲ ਹੀ ਆਪਾਂ ਹੁਣ ਤੋੜ ਕੇ ਤੇ ਚੱਲਦੇ ਆ ਘਰੇ। ਸ਼ਾਮਾਂ ਹੋ ਗਈਆਂ ਕਾਫੀ ਜ਼ਿਆਦਾ।
ਲਿਆ ਪੁੱਤ।
ਕੋਇਲ ਬੋਲਦੀ ਹੈ।
ਰੇਨਬੋ ਅੰਬ ਅੰਬ ਰੱਬ ਦੀਦੀ ਆ ਦੇਖ ਅੰਬ ਖਾਉਂਗੀ। ਪਾਪਾ ਦਾ ਅੰਬ, ਕੱਚਾ ਅੰਬ ਤੋੜਨਾ ਨਹੀਂ ਆ। ਮੈਂ ਕਿਹਾ ਤੋੜਨ ਲੱਗਾ। ਕਿੱਧਰ ਕੀ ਜਾਂਦੇ ਪ੍ਰਾਗ ਦੀਦੀ? ਆ ਜਿਹੜੀ ਸਾਈਨ- ਸਾਰੀਆਂ ਲਾਈਨਾਂ ਆ ਨਾ, ਸਾਰੇ ਅੰਬ ਦੇ ਪੇੜ ਆ।
ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਕਰਦੇ ਹਾਂ ਖਤਮ। ਵੀਡੀਓਜ਼ ਦੇਖਦੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।